ਸਾਹਮਣੇ ਹੋਵੇ ਇੱਕ ਗੱਲ ਪੁੱਛਾਂ, ਖੌਰੇ ਅਰਸ਼ 'ਚ ਬੈਠਾ ਉਹ ਕੀ ਕਰਦਾ ਹੈ? ਇੱਕੋ ਦੁਨੀਆ ਬਣਾਈ ਘਮੰਡ ਐਡਾ, ਜਿਹਦੇ ਵਿੱਚ ਡੁੱਬ ਕੇ ਮਰਨ ਨੂੰ ਜੀ ਕਰਦਾ ਹੈ। ਇਸ ਸ਼ਬਦ ਦੇ ਮੁਤਾਬਕ ਮੈਂ ਰਾਈਟ ਟੂ ਐਜੂਕੇਸ਼ਨ ਦੋ ਹਜ਼ਾਰ ਨੌਂ ਜਿਹੜਾ ਸੰਸਦ ਨੇ ਪਾਸ ਕੀਤਾ ਔਰ ਸਾਰੇ ਦੇਸ਼ ਵਿੱਚ ਦੋ ਹਜ਼ਾਰ ਦਸ ਚ ਲਾਗੂ ਹੋ ਗਿਆ, ਪੰਜਾਬ ਸਰਕਾਰ ਕਿਹੜੀ ਚੀਜ਼ ਦਾ ਮਾਣ ਕਰਦੀ ਹੈ ਕਿ ਅੱਜ ਤੱਕ ਇੱਕ ਵੀ ਬੱਚਾ ਇਸ ਤਹਿਤ ਅਨਏਡਡ ਸਕੂਲਾਂ ਦੇ ਵਿੱਚ ਨਹੀਂ ਪੜ੍ਹ ਸਕਿਆ। ਔਰ ਸ਼ਰਮ ਦੀ ਗੱਲ ਇਹ ਹੈ ਕਿ ਆ ਜਿਹੜੀ ਕੈਗ ਦੀ ਰਿਪੋਰਟ ਹੈ ਦੋ ਹਜ਼ਾਰ ਸੋਲਾਂ ਦੀ, ਇਹ ਵੀ ਦੱਸਦੀ ਹੈ ਵੀ ਜਿਹੜਾ ਰਾਈਟ ਟੂ ਐਜੂਕੇਸ਼ਨ ਦਾ ਜਿਹੜਾ ਫੰਡ ਹੈ ਉਹ ਟੋਟਲੀ ਅਨਯੂਟੀਲਾਈਜ਼ਡ ਪਿਆ ਹੈ। ਇਹ ਮੈਨੂੰ ਸਮਝ ਨਹੀਂ ਆਉਂਦਾ ਹੈ ਪੰਜਾਬ ਦੇ ਪੜ੍ਹੇ ਲਿਖੇ ਲੋਕਾਂ ਦਾ, ਅਫਸਰਾਂ ਦਾ, ਜਾਂ ਮੈਂ ਇਹ ਕਹੂੰਗਾ ਕਿ ਇੱਥੇ ਮੈਂ ਆਪਣੇ ਆਪ ਨੂੰ ਵੀ ਕਹਿਣਾ ਵੀ ਅਸੀਂ ਜਿਹੜੇ ਸੋ ਕਾਲਡ ਅਮਰ ਆਪਣਾ ਕੀ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਕਹਿੰਦੇ ਆ ਕਿ ਅੰਬੇਡਕਰ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਅਸੀਂ ਸਾਰੇ ਜਣੇ ਸ਼ਾਇਦ ਸੁੱਤੇ ਰਹੇ ਤੇ ਅਸੀਂ ਹੁਣ ਤਰੀਕੇ ਨਾਲ ਇਹਨੂੰ ਉੱਨੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਹਾਈ ਕੋਰਟ ਤੋਂ ਇੱਕ ਐਸੀ ਕਲੌਜ਼ ਵਿਡਰਾ ਕਰਾ ਲਈ ਹੈ ਕਿ ਹੁਣ ਇਸ ਟਾਈਮ ਸਾਰੇ ਸਕੂਲਾਂ ਦੇ ਵਿੱਚ, ਅਨਏਡਡ ਸਕੂਲਾਂ ਦੇ ਵਿੱਚ ਪੱਚੀ ਪਰਸੈਂਟ ਬੱਚੇ ਜਿਹੜੇ ਹੈ ਪਹਿਲੀ ਕਲਾਸ ਤੋਂ ਲੈ ਕੇ ਅੱਠਵੀਂ ਤੱਕ ਦਾਖਲ ਹੋਣੇ ਚਾਹੀਦੇ ਹੈ। ਪਰੰਤੂ ਗਜਬ ਸਾਈਂ ਦਾ ਇਹ ਹੈ ਕਿ ਉੱਨੀ ਫਰਵਰੀ ਤੋਂ ਲੈ ਕੇ ਸਾਡੇ ਕੋਲ ਇਕੱਤੀ ਮਾਰਚ ਤੱਕ ਦਾ ਟਾਈਮ ਸੀ, ਇਹਦੇ ਵਿੱਚ ਦਾਖਲਾ ਜਿਹੜਾ ਹੈ ਕਿਸੇ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਇੱਕ ਵੀ ਬੱਚਾ ਦਾਖਲ ਨਹੀਂ ਹੋਇਆ। ਸਾਡੀ ਇਸ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੋਂ ਇੱਕ ਪੂਰੀ ਅਪੀਲ ਹੈ ਪੰਜਾਬ ਸਰਕਾਰ ਨੂੰ ਕਿ ਹਾਈ ਕੋਰਟ ਨੇ ਤਾਂ ਵੀ ਕਹਿਤਾ, ਹੁਣ ਤਾਂ ਹੁਣ ਤਾਂ ਸਾਰਾ ਕੁਝ ਤੁਹਾਡੇ ਸਾਹਮਣੇ ਆ ਗਿਆ। ਪੰਜਾਬ ਸਰਕਾਰ ਇਸ ਗੱਲ ਦਾ ਨੋਟਿਸ ਜਲਦੀ ਤੋਂ ਜਲਦੀ ਲਵੇ। ਅਨਏਡਡ ਸਕੂਲਾਂ ਦੇ ਵਿੱਚ ਪਹਿਲੀ ਤੋਂ ਲੈ ਕੇ ਨਰਸਰੀ ਤੱਕ ਜਿਹੜੇ ਸਾਡਾ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਜਿਹੜੇ ਪੱਚੀ ਪਰਸੈਂਟ ਬੱਚੇ ਦਾਖਲ ਹੋਣੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਦਾਖਲ ਕਰੇ, ਨਹੀਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਹੋਰ ਸਾਰੀਆਂ ਜਥੇਬੰਦੀਆਂ ਰਲ ਕੇ ਪੰਜਾਬ ਦੇ ਵਿੱਚ ਤੁਹਾਡਾ ਸਰਕਾਰ ਨੂੰ ਹਿਲਾ ਕੇ ਰੱਖ ਦੇਣਗੀਆਂ ਔਰ ਅਸੀਂ ਇਹ ਕਾਨੂੰਨ ਨੂੰ ਹਰ ਹਾਲਤ ਵਿੱਚ ਲਾ ਕੇ ਰਹਾਂਗੇ।
ਅੱਜ ਬੱਚਿਆਂ ਦੇ ਵਿਸ਼ੇ ਤੇ ਅਸੀਂ ਗੱਲ ਕਰ ਰਹੇ ਹਾਂ। ਜੇ ਬੱਚੇ ਗਰੀਬ ਬੱਚੇ ਹਨ, ਉਹ ਗਰੀਬ ਬੱਚਿਆਂ ਦੀ ਪੜ੍ਹਾਈ ਦਾ ਜੇ ਆਪਾਂ ਨੂੰ ਦੋ ਦੋ ਹਜ਼ਾਰ ਦੂਜਾ ਨੌ ਦੇ ਵਿੱਚ ਕਾਨੂੰਨ ਬਣਾਇਆ ਗਿਆ, ਉਹ ਕਾਨੂੰਨ ਦੇ ਵਿੱਚ ਹਜੇ ਪੰਜਾਬ ਦੇ ਵਿੱਚ ਇੱਕ ਵੀ ਬੱਚਾ, ਇਹ ਸਰਕਾਰਾਂ ਨੇ ਇੰਨੀ ਅਣਗਹਿਲੀ ਕੀਤੀ ਆ, ਭਲਾ ਕੋਈ ਭਾਰਤ ਸਰਕਾਰ ਹੋਵੇ ਤੇ ਭਲਾ ਪੰਜਾਬ ਸਰਕਾਰ ਹੋਵੇ, ਇੰਨੀ ਅਣਗਹਿਲੀ ਕੀਤੀ ਇਹਨਾਂ ਨੇ, ਕੋਈ ਬੱਚੇ ਵੀ ਗੁਰਮੁਖੋ ਪਿਆਰਿਓ ਨਹੀਂ ਪੜ੍ਹਾਏ ਗਏ। ਇਹ ਜਿਹੜੇ ਸਕੂਲਾਂ ਦੇ ਸਕੂਲ ਵਿਹਲੇ ਪਏ ਹਨ, ਜਿੱਥੇ ਗੁਰਮੁਖੋ ਪਿਆਰਿਓ ਇਹਨਾਂ ਗਰੀਬ ਬੱਚਿਆਂ ਨੂੰ ਪੜ੍ਹਾ ਕੇ ਕਿੰਨਿਆਂ ਨੇ ਅਫਸਰ ਬਣਨਾ ਸੀ, ਕਿੰਨਿਆਂ ਨੇ ਰਾਜਨੀਤਿਕ ਬਣਨਾ ਸੀ, ਕਿੰਨਿਆਂ ਨੇ ਵੱਡੇ ਵੱਡੇ ਅਹੁਦਿਆਂ ਤੇ ਡਿਊਟੀਆਂ ਕਰਨੀਆਂ ਸੀ। ਅੱਜ ਜੇ ਅਣਗਹਿਲੀ ਆ ਤੇ ਅਣਗਹਿਲੀ ਇਹ ਪੰਜਾਬ ਸਰਕਾਰ ਦੀ ਆ। ਅਸੀਂ ਮੰਗ ਕਰਦੇ ਹਾਂ ਇਹ ਬੱਚਿਆਂ ਨੂੰ ਵੱਧ ਤੋਂ ਵੱਧ ਸਕੂਲਾਂ ਦੇ ਵਿੱਚ ਫ੍ਰੀ ਪੜ੍ਹਾਈ ਹੋਣੀ ਚਾਹੀਦੀ ਆ। ਜੇ ਫ੍ਰੀ ਪੜ੍ਹਾਈ ਨਹੀਂ ਤੇ ਜਿੰਨੇ ਵੀ ਗਰੀਬ ਜਨਤਾ ਦੇ ਜਿੰਨੇ ਵੀ ਬੱਚੇ ਲੋਕ ਹਨ, ਉਹ ਇਸ ਮੁੱਦੇ ਤੇ ਧਿਆਨ ਦੇਣ। ਉਹ ਸਰਕਾਰਾਂ ਸਾਨੂੰ ਨਹੀਂ ਚਾਹੀਦੀਆਂ ਜਿਹੜੀਆਂ ਸਾਨੂੰ ਅਨਪੜ੍ਹ ਰੱਖਣਾ ਚਾਹੁੰਦੀਆਂ, ਉਹ ਸਰਕਾਰਾਂ ਸਾਨੂੰ ਨਹੀਂ ਚਾਹੀਦੀਆਂ ਜਿਹੜੀਆਂ ਗਰੀਬਾਂ ਤੇ ਜ਼ੁਲਮ ਕਰਦੀਆਂ। ਗੁਰਮੁਖੋ ਪਿਆਰਿਓ, ਅਸੀਂ ਸਰਕਾਰ ਨੂੰ ਇਹ ਹੀ ਬੇਨਤੀ ਕਰਦੇ ਹਾਂ, ਇਹ ਜਿਹੜਾ ਚੋਰ ਫੜ ਮੋਰਚਾ ਲਾਇਆ ਆ ਚੰਡੀਗੜ੍ਹ ਮੋਹਾਲੀ ਦੇ ਵਿੱਚ ਸੱਤ ਫੇਸ ਦੀਆਂ ਲਾਈਟਾਂ ਤੇ, ਇਹ ਗੁਰੂ ਕਾ ਖਾਲਸਾ ਨਿਹੰਗ ਸਿੰਘ ਫੌਜਾਂ ਇਹਨਾਂ ਦੇ ਨਾਲ ਡਟ ਕੇ ਖੜੀਆਂ। ਅਸੀਂ ਸਰਕਾਰਾਂ ਦਾ ਵਿਰੋਧ ਕਰਾਂਗੇ ਵੱਧ ਤੋਂ ਵੱਧ ਜੇ ਇਸ ਮੁੱਦੇ ਨੂੰ ਗੁਰਮੁਖੋ ਪਿਆਰਿਓ ਲਾਗੂ ਨਾ ਕੀਤਾ। ਹੁਣ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਦਾਖਲੇ ਇਹਨਾਂ ਬੱਚਿਆਂ ਗਰੀਬਾਂ ਦੇ ਕਰਾ ਕੇ ਤੇ ਫ੍ਰੀ ਪੜ੍ਹਾਈ ਕਰੋ, ਫ੍ਰੀ ਕਿਤਾਬਾਂ, ਫ੍ਰੀ ਦਾਖਲਾ ਤੇ।
ਇਹ ਬਣਾ ਕੇ ਦਿਖਾਵੇ। ਜੇ ਬਣਾ ਦੇਗੀ ਤਾਂ ਸਰਕਾਰ ਅੱਜ ਹੀ ਡਿੱਗ ਜਾਏਗੀ, ਅੱਜ ਹੀ। ਪਰ ਮੈਨੂੰ ਦੱਸੋ, ਪੰਦਰਾਂ ਸਾਲ ਹੋ ਗਏ, ਪੰਦਰਾਂ ਸਾਲਾਂ ਦੇ ਵਿੱਚ ਇਹ ਜਿਹੜਾ ਪਾਰਲੀਮੈਂਟ ਦਾ ਬਣਾਇਆ ਹੋਇਆ ਕਾਨੂੰਨ ਪੰਜਾਬ ਵਿੱਚ ਲਾਗੂ ਕਿਉਂ ਨਹੀਂ ਹੋਇਆ? ਕਿਆ ਇਹ ਭਾਰਤ ਦਾ ਹਿੱਸਾ ਨਹੀਂ ਹੈ? ਜਦ ਕਿ ਇਸ ਐਕਟ ਤਹਿਤ ਪ੍ਰਾਈਵੇਟ ਅਨਏਡਡ ਸਕੂਲਾਂ 'ਚ ਘੱਟੋ ਘੱਟ ਪੱਚੀ ਪਰਸੈਂਟ ਸੀਟਾਂ ਪ੍ਰੀ ਨਰਸਰੀ ਤੋਂ ਲੈ ਕੇ ਅੱਠਵੀਂ ਤੱਕ ਦੇਣੀਆਂ ਫ੍ਰੀ ਦੇਣੀਆਂ ਬਣਦੀਆਂ ਸੀ। ਤਿੰਨ ਸੌ ਬਹੱਤਰ ਸਕੂਲ ਤੁਹਾਡੇ ਮੋਹਾਲੀ ਜ਼ਿਲ੍ਹੇ 'ਚ ਹੈ ਤੇ ਲਗਭਗ ਪਚਾਨਵੇਂ ਸੌ ਪੂਰੇ ਪੰਜਾਬ ਵਿੱਚ ਹੈ। ਦਸ ਲੱਖ ਤੋਂ ਉੱਪਰ ਬੱਚਾ ਤੁਹਾਡਾ ਮਿਆਰੀ ਸਿੱਖਿਆ ਤੋਂ, ਪ੍ਰਾਈਵੇਟ ਅਨਏਡਡ ਸਕੂਲਾਂ ਦੀ ਮਿਆਰੀ ਸਿੱਖਿਆ ਤੋਂ ਵਾਂਝਾ ਰਹਿ ਗਿਆ। ਆਪਾਂ ਕਹਿੰਦੇ ਆ ਪੰਜਾਬੀ ਵੀ ਅਸੀਂ ਬਹੁਤ ਜੁਝਾਰੂ ਹਾਂ, ਅਸੀਂ ਨਹੀਂ ਕੋਈ ਕਿਸੇ ਦੀ ਪਰਵਾਹ ਕਰਦੇ, ਅਸੀਂ ਨਹੀਂ ਜਾਤੀ ਸਹਿੰਦੇ। ਫਿਰ ਤੁਹਾਡੇ ਬੱਚਿਆਂ ਨਾਲ ਇੰਨੀ ਵੱਡੀ ਜ਼ਿਆਦਤੀ ਹੋ ਗਈ, ਤੁਸੀਂ ਕਿਵੇਂ ਚੁੱਪ ਬੈਠੇ ਹੋ? ਕੱਲ੍ਹ ਨੂੰ ਡਾਕਟਰ ਅੰਬੇਦਕਰ ਸਾਹਿਬ ਦਾ ਜਨਮ ਦਿਨ ਮਨਾਉਂਗੇ, ਪੂਰੇ ਦੁਨੀਆ 'ਚ ਮਨਾਉਣਗੇ, ਅਸੀਂ ਪੰਜਾਬੀ ਵੀ ਮਨਾਉਂਗੇ। ਅਸੀਂ ਗੱਲਾਂ ਬਹੁਤ ਕਰਦੇ ਹਾਂ, ਜੈ ਭੀਮ ਜੈ ਭਾਰਤ ਵੀ ਕਹਿੰਦੇ ਹਾਂ, ਪਰ ਭੀਮ ਸਾਹਿਬ ਦੀ ਗੱਲ ਨੂੰ ਨਹੀਂ ਮੰਨਦੇ। ਉਹਨਾਂ ਨੇ ਕਿਹਾ ਸੀ ਐਜੂਕੇਟ, ਐਜੂਕੇਸ਼ਨ ਪਰ ਹੀ ਆਪਾਂ ਨਹੀਂ ਕਰ ਰਹੇ। ਜਦੋਂ ਕਿ ਪਾਰਲੀਮੈਂਟ ਦੇ ਵਿੱਚ ਸਰਦਾਰ ਮਨਮੋਹਨ ਸਿੰਘ ਕਾਂਗਰਸ ਗਵਰਨਮੈਂਟ ਨੇ ਐਕਟ ਬਣਾਤਾ ਤੇ ਬਾਦਲ ਗਵਰਨਮੈਂਟ ਨੇ, ਅਕਾਲੀ ਦਲ ਗਵਰਨਮੈਂਟ ਨੇ ਨੁਕਸ ਪਾਤਾ, ਫਿਰ ਕਾਂਗਰਸ ਗਵਰਨਮੈਂਟ ਆਈ, ਪਰ ਕਾਂਗਰਸ ਗਵਰਨਮੈਂਟ ਵੀ ਕਾਂਗਰਸ ਦਾ ਹੀ ਬਣਾਇਆ ਹੈ ਕਾਨੂੰਨ ਲਾਗੂ ਨਹੀਂ ਕਰ ਪਾਈ। ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ, ਲੁਧਿਆਣੇ ਇਲੈਕਸ਼ਨਾਂ ਤੋਂ ਪਹਿਲਾਂ ਦਲਿਤ ਕਨਕਲੇਵ ਹੋਈ ਸੀ, ਹਿੰਦੁਸਤਾਨ ਟਾਈਮ ਵਿੱਚ ਖਬਰ ਲੱਗੀ ਹੈ। ਉਹਦੇ ਵਿੱਚ ਚਰਨਜੀਤ ਚੰਨੀ, ਅੰਬਿਕਾ ਸੋਨੀ, ਮਨਪ੍ਰੀਤ ਬਾਦਲ, ਕੈਪਟਨ ਅਮਰਿੰਦਰ ਸਿੰਘ ਸਾਰਿਆਂ ਦਾ ਸਟੇਟਮੈਂਟ ਹੈ ਵੀ ਜੇ ਸਾਡੀ ਗਵਰਨਮੈਂਟ ਕਾਂਗਰਸ ਆ ਗਈ ਪੰਜਾਬ 'ਚ, ਅਸੀਂ ਇਹ ਲਾਗੂ ਕਰ ਦਾਂਗੇ। ਗਵਰਨਮੈਂਟ ਵੀ ਆ ਗਈ, ਫਿਰ ਵੀ ਕੁਛ ਨਹੀਂ ਕਰਾਇਆ। ਹੁਣ ਆਪਾਂ ਭਗਵੰਤ ਮਾਨ ਸਾਹਿਬ, ਜਿਹੜੀ ਤੁਹਾਡੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ, ਇਹ ਸਿੱਖਿਆ ਤੇ ਸਿਹਤ ਦੇ ਮੁੱਦੇ ਪਰ ਆਈ ਸੀ ਤੇ ਸਿੱਖਿਆ, ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲਾਂ ਕਰਦੇ ਹੋ, ਤੁਸੀਂ ਵੀ ਫੇਲ ਹੋ ਗਏ ਇਸ ਬੱਚਿਆਂ ਨੂੰ ਦਾਖਲ ਕਰਨ ਦੇ ਵਿੱਚ, ਜਦ ਕਿ ਉੱਨੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਅਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਕੇਸ ਪਾਤਾ, ਜਾਂ ਸਾਡੀ ਕਿਸੇ ਨੇ ਨਹੀਂ ਸੁਣੀ, ਕੇਸ ਪਾਤਾ ਤੇ ਉੱਨੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਹਾਈ ਕੋਰਟ ਦੇ ਆਰਡਰ ਵੀ ਆ ਗਏ, ਤੁਸੀਂ ਫਿਰ ਵੀ ਚੁੱਪ ਰਹੇ। ਤੁਸੀਂ ਮਹੀਨਾ ਦੇ ਉੱਪਰ ਲਾਤਾ ਨੋਟੀਫਿਕੇਸ਼ਨ ਇਸ਼ੂ ਕਰਨ ਨੂੰ, ਜਿਹੜਾ ਕਿ ਦੋ ਘੰਟੇ ਦਾ ਕੰਮ ਹੈ, ਇੱਕ ਦਿਨ ਦਾ ਕੰਮ ਹੈ, ਦੋ ਦਿਨ ਦਾ ਕੰਮ ਹੈ। ਤੁਹਾਨੂੰ ਪਤਾ ਸੀ ਵੀ ਦਾਖਲੇ ਹੋ ਰਹੇ ਹੈ, ਪ੍ਰਾਈਵੇਟ ਸਕੂਲ ਦਾਖਲੇ ਕਰ ਲੈਣ, ਮਹੀਨਾ ਤੁਸੀਂ ਚੁੱਪ ਰਹੇ ਹੋ। ਤੁਸੀਂ ਦੋ ਕੋਈ ਜਵਾਬ ਦੇ ਸਕਦੇ ਹੋ? ਤੁਸੀਂ ਨਹੀਂ ਦੇ ਸਕਦੇ। ਪਹਿਲੀ ਅਪ੍ਰੈਲ ਨੂੰ ਕਲਾਸਾਂ ਸ਼ੁਰੂ ਹੋ ਗਈਆਂ, ਪਰ ਹਾਲ ਤੱਕ ਕੋਈ ਬੱਚਾ ਵੀ ਪ੍ਰਾਈਵੇਟ ਸਕੂਲ 'ਚ ਦਾਖਲਾ ਨਹੀਂ ਹੋਇਆ। ਜ਼ਿਲ੍ਹਾ ਸਿੱਖਿਆ ਅਫਸਰ ਵੀ ਕੁਛ ਨਹੀਂ ਕਰ ਰਹੇ। ਪ੍ਰਾਈਵੇਟ ਸਕੂਲ ਕਹਿੰਦੇ ਵੀ ਸਾਡੇ ਕੋਲ ਤਾਂ ਆਰਡਰ ਹੀ ਨਹੀਂ ਆ ਰਹੇ, ਬੱਚੇ ਜਾ ਰਹੇ ਹੈ, ਉਹ ਆਲੇ ਦੁਆਲੇ ਘੁੰਮ ਰਹੇ ਹੈ ਵਿਚਾਰੇ, ਹਾਲ ਤੱਕ ਕੋਈ ਬੱਚਾ ਦਾਖਲ ਨਹੀਂ ਹੋਇਆ। ਮੈਨੂੰ ਦੱਸੋ, ਇਹ ਜਦੋਂ ਇਹਨਾਂ ਸਕੂਲਾਂ ਨੇ ਮਾਨਤਾ ਲਿੱਤੀ ਹੈ ਤੇ ਇਹਨਾਂ ਨੇ ਲਿਖ ਕੇ ਦਿੱਤਾ ਫਾਰਮ ਵਨ ਦੇ ਵਿੱਚ ਵੀ ਅਸੀਂ ਪੱਚੀ ਪਰਸੈਂਟ ਬੱਚੇ ਦਾਖਲ ਕਰੂੰਗੇ, ਜ਼ਿਲ੍ਹਾ ਸਿੱਖਿਆ ਅਫਸਰਾਂ ਨੇ ਇਹ ਇਹਨਾਂ ਨੂੰ ਰੈਕੋਗਨੀਸ਼ਨ ਸਰਟੀਫਿਕੇਟ ਦਿੱਤਾ, ਮਾਨਤਾ ਦਾ ਸਰਟੀਫਿਕੇਟ ਦਿੱਤਾ। ਉਹਦੇ 'ਚ ਕੰਡੀਸ਼ਨ ਲਾਹੋ ਸਰਟੀਫਿਕੇਟ, ਉਹ 'ਚ ਕੰਡੀਸ਼ਨਾਂ ਹੋਰ ਵੀ ਹੈ। ਇੱਕ ਕੰਡੀਸ਼ਨ ਇਹ ਲਾਈ ਹੈ ਵੀ ਤੁਸੀਂ ਘੱਟੋ ਘੱਟ ਪੱਚੀ ਪਰਸੈਂਟ ਸੀਟਾਂ ਗਰੀਬ ਅਤੇ ਕਮਜ਼ੋਰ ਵਰਗ ਦੇ ਬੱਚਿਆਂ ਨੂੰ ਪ੍ਰੀ ਨਰਸਰੀ ਤੋਂ ਲੈ ਕੇ ਅੱਠਵੀਂ ਤੱਕ ਦਾਖਲ ਕਰਨੀ ਹੈ। ਸ਼ਰਤ ਲਾਤੀ, ਚੈੱਕ ਕਿਹਨੇ ਕਰਨੀ ਸੀ? ਜਿਹਨੇ ਸ਼ਰਤ ਲਾਈ ਹੈ ਜਾਂ ਐਜੂਕੇਸ਼ਨ ਮਹਿਕਮਾ ਚੈੱਕ ਕਰਦਾ? ਸਭ ਰਲੇ ਮਿਲੇ ਹੋਏ ਹੈ, ਵਿੱਚੇ ਪ੍ਰਾਈਵੇਟ ਸਕੂਲ ਆ ਗਏ, ਵਿੱਚੇ ਅਧਿਕਾਰੀ ਆ ਗਏ, ਵਿੱਚੇ ਪਾਰਟੀ ਆ ਗਈਆਂ, ਪੋਲੀਟੀਕਲ ਪਾਰਟੀਆਂ। ਮੈਂ ਮੈਨੂੰ ਕੋਈ ਝਿਜਕ ਨਹੀਂ, ਮੈਂ ਸਾਰੀਆਂ ਰਲੀਆਂ ਮਿਲੀਆਂ ਤਾਂ ਹੀ ਨਹੀਂ ਬੋਲਦੀਆਂ। ਸੋ ਵੀਰੋ, ਦਸ ਲੱਖ ਬੱਚਿਆਂ ਦਾ ਘਾਣ ਹੋ ਗਿਆ। ਹੁਣ ਪ੍ਰੀ ਨਰਸਰੀ ਵਿੱਚ ਘੱਟ ਤੋਂ ਘੱਟ ਸੱਤਰ ਤੋਂ ਲੈ ਕੇ ਅੱਸੀ ਹਜ਼ਾਰ ਬੱਚਾ ਦਾਖਲ ਹੋਣਾ ਪੰਜਾਬ ਦੇ ਵਿੱਚ, ਜਿਹੜਾ ਪਿਛਲੇ ਸਾਲ ਹੋਇਆ, ਇਹ ਪਿਛਲੇ ਦੂਸਰੀ ਚ ਹੈ ਬੱਚਾ, ਚੌਥੀ ਚ ਹੈ, ਪੰਜਵੀਂ ਚ ਹੈ, ਸੱਤਵੀਂ ਚ ਹੈ, ਉਹਨਾਂ ਦਾ ਵੀ ਅਧਿਕਾਰ ਸੀ ਇਹ ਫੰਡਾਮੈਂਟਲ ਰਾਈਟ। ਚੁੱਪ ਰਹੇ ਹੈ ਤੇ ਨਾ ਕੋਈ ਫਾਈਨ ਲਾਇਆ। ਫਾਈਨ ਪਤਾ ਕਿੰਨਾ ਹੈ? ਤੁਸੀਂ ਹੈਰਾਨ ਹੋ ਜਾਓਗੇ। ਪਹਿਲਾਂ ਹੈ ਇੱਕ ਲੱਖ ਰੁਪਏ ਤੱਕ, ਉਸ ਤੋਂ ਬਾਅਦ ਦਸ ਹਜ਼ਾਰ ਰੁਪਇਆ ਰੋਜ਼ ਦਾ ਫਾਈਨ ਹੈ। ਭਗਵੰਤ ਮਾਨ ਸਾਹਿਬ, ਸਾਡਾ ਕਿਸੇ ਦਾ ਬਿਜਲੀ ਬਿੱਲ ਲੇਟ ਹੋ ਜਾਵੇ, ਭਾਵੇਂ ਦਸ ਹਜ਼ਾਰ, ਸੌਰੀ, ਦਸ ਰੁਪਏ ਫਾਈਨ ਹੋਵੇ, ਭਾਵੇਂ ਪੰਜਾਹ ਰੁਪਏ ਫਾਈਨ ਹੋਵੇ, ਕੋਈ ਮਾਫ ਕਰਦਾ? ਉਹ ਇੱਕ ਦਿਨ ਦਾ ਇੱਕ ਸਕੂਲ ਨੂੰ ਕਿਵੇਂ ਤੁਸੀਂ ਮਾਫ ਕਰਦੇ ਹੋ? ਦਸ ਹਜ਼ਾਰ ਰੁਪਇਆ ਰੋਜ਼ ਦਾ ਫਾਈਨ, ਜਿੱਦਣ ਦਿਨ ਚੜ੍ਹ ਗਿਆ ਦਸ ਹਜ਼ਾਰ ਰੁਪਇਆ ਇੱਕ ਸਕੂਲ ਨੂੰ ਪੈ ਗਿਆ। ਇਹ ਵੀ ਐਕਟ ਦੇ ਵਿੱਚ ਲਿਖਿਆ ਹੈ। ਗੱਲਾਂ ਹੋਰ ਵੀ ਬਹੁਤ ਗੱਲ ਕਰਨ ਵਾਲੀਆਂ। ਜੇਕਰ ਹੁਣ ਵੀ ਦਾਖਲੇ ਨਾ ਹੋਏ ਪ੍ਰਾਈਵੇਟ ਸਕੂਲਾਂ 'ਚ, ਜਿਵੇਂ ਸਾਰੇ ਚੁੱਪ ਧਾਰੀ ਬੈਠੇ ਹੋ, ਉਹ ਜਦੋਂ ਤੁਸੀਂ ਵੋਟਾਂ 'ਚ ਲੈਣੀਆਂ ਹੁੰਦੀਆਂ, ਤੁਸੀਂ ਗਲੀ ਗਲੀ, ਮਹੱਲੇ ਮਹੱਲੇ, ਘਰ ਘਰ ਜਾਂਦੇ ਹੋ, ਐਮ ਐਲ ਏ ਸਾਹਿਬ ਜਾਂਦੇ ਆ, ਪੰਚ ਸਰਪੰਚ ਜਾਂਦੇ ਆ, ਐਮ ਸੀ ਜਾਂਦੇ ਆ, ਉਹ ਹੁਣ ਕਿਉਂ ਨਹੀਂ ਗਰੀਬਾਂ ਦੇ ਹੱਥ ਫੜਦੇ? ਗਰੀਬ ਬੱਚਿਆਂ ਨੂੰ ਪੜ੍ਹਾਓ, ਫਾਰਮ ਭਰਾਓ, ਦਾਖਲੇ ਕਰਾਓ, ਨਹੀਂ ਤਾਂ ਅਸੀਂ ਨਹੀਂ ਹਟਣਾ। ਅਸੀਂ ਤਾਂ ਲੱਗੇ ਰਹਿਣਾ ਹੈ। ਅਸੀਂ ਤਾਂ ਧਰਨਾ ਵੀ ਲਾਉਂਗੇ, ਤੁਹਾਨੂੰ ਬਦਨਾਮ ਕਰਾਂਗੇ, ਸਾਰਿਆਂ ਨੂੰ ਦੱਸਾਂਗੇ ਤੁਹਾਨੂੰ ਵੀ ਤੁਸੀਂ ਵੋਟਾਂ ਕਿਵੇਂ ਲੈਂਦੇ ਆ। ਧੰਨਵਾਦ।
ਅੱਠਵਾਂ ਮੁੱਦਾ ਅੱਜ ਦਾ, ਜਿਵੇਂ ਸਾਥੀ ਕਿਰਪਾਲ ਸਿੰਘ ਜੀ ਨੇ ਦੱਸਿਆ, ਪ੍ਰੋਫੈਸਰ ਆਪਣਾ ਪ੍ਰਿੰਸੀਪਲ ਸਰਬਜੀਤ ਸਿੰਘ ਜੀ, ਹੋਰ ਸਾਡੇ ਸਾਰੇ ਸਾਥੀ ਜਿਹੜੇ ਬਹੁਤ ਲੰਬੇ ਚਿਰ ਤੋਂ ਲੜਾਈ ਲੜ ਰਹੇ ਨੇ। ਦੋ ਹਜ਼ਾਰ ਨੌਂ ਐਕਟ ਜਿਹੜਾ ਹੈਗਾ, ਸਿੱਖਿਆ ਅਧਿਕਾਰ ਐਕਟ ਦੋ ਹਜ਼ਾਰ ਨੌਂ, ਇਹਦੇ ਲੜਾਈ ਜਿਹੜੇ ਵੱਖ-ਵੱਖ ਖੇਤਰਾਂ 'ਚ ਲੜੀ ਜਾ ਰਹੀ ਸੀ। ਜਿਵੇਂ ਅੱਜ ਬਹੁਤ ਹੀ ਦੁੱਖ ਨਾਲ ਕਹਿਣਾ ਪੈਂਦਾ ਕਿ ਜਿਹੜਾ ਇੰਡੀਆ ਜਾਂ ਭਾਰਤ ਹੈ, ਉਹ ਸਾਰੀ ਸਟੇਟਾਂ 'ਚ ਲਾਗੂ ਹੋ ਗਿਆ ਦੋ ਹਜ਼ਾਰ ਨੌਂ ਤੋਂ ਬਾਅਦ। ਕੱਲਾ ਹੀ ਕੱਲਾ ਸੂਬਾ ਜਿਹੜਾ ਪੰਜਾਬ, ਜਿੱਥੇ ਪੰਦਰਾਂ ਸਾਲ ਬੀਤ ਗਏ ਇਸ ਐਕਟ ਤੋਂ ਵਾਂਝੇ ਜਿਹੜੇ ਗਰੀਬ ਵਰਗ ਦੇ ਬੱਚੇ ਬੱਚੇ ਨੇ, ਸਾਡੇ ਬੱਚੇ ਨੇ, ਬੱਚੀਆਂ ਨੇ, ਤੇ ਉਹ ਜਿਹੜੇ ਹੈ ਵਾਂਝੇ ਰਹਿ ਜਾਣ, ਤਾਂ ਇਹ ਸਿਰਫ ਤਾਂ ਸਿਰਫ ਸਰਕਾਰਾਂ, ਜੇ ਅਕਾਲੀ ਦਲ ਦੀ ਹੋਏ, ਕਾਂਗਰਸ ਦੀ ਹੋਏ, ਆਪ ਦੀ ਹੋਏ, ਇਹ ਸਿਰਫ ਸਾਨੂੰ ਭਿਖਾਰੀ ਬਣਾਇਆ ਵਾ ਆਟਾ ਦਾਲ ਦੇ ਕੇ। ਤਾਂ ਕਿ ਅਸੀਂ ਕਹਿੰਦੇ ਬੱਚਿਆਂ ਨੂੰ, ਜਿਵੇਂ ਸਰਕਾਰਾਂ ਆਈਆਂ ਸੀ, ਹਰ ਇੱਕ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਦੀ ਹੈ ਹੈਲਥ ਸਿਸਟਮ ਠੀਕ ਕਰਨ ਦੀ, ਪੜ੍ਹਾਈ ਸਿਸਟਮ ਠੀਕ ਕਰਨ ਦੀ, ਪਰ ਲੇਕਿਨ ਉਹ ਉਸੇ ਦਿਨ ਹੁੰਦੇ ਆ ਜਦੋਂ ਜਿੱਤ ਜਾਂਦੇ, ਕੁਰਸੀਆਂ ਦਾ ਆਨੰਦ ਮਾਣਦੇ, ਫਿਰ ਉਹ ਤੋਂ ਬਾਅਦ ਇਹ ਭੁੱਲ ਜਾਂਦੇ ਸਾਰਾ ਕੁਝ। ਤੇ ਪਹਿਲਾਂ ਦਾ ਅਸੀਂ ਉਹਨਾਂ ਨੂੰ ਕੋਸਦੇ ਹਾਂ ਜਿਹੜਾ ਸਾਡਾ ਇੱਕ ਸੌ ਬਿਆਲੀ ਐਮਪੀ ਲੋਕ ਸਭਾ 'ਚ ਅੱਖਾਂ ਬੰਨ੍ਹ ਕੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਕਾਲੀਆਂ ਪੱਟੀਆਂ ਮੂੰਹ ਤੇ ਬੰਨ੍ਹ ਕੇ ਬੋਲਦਾ ਨਹੀਂ। ਜੋ ਅਸੀਂ ਅੱਜ ਇੱਥੇ ਗੱਲ ਕਰ ਰਹੇ ਹਾਂ, ਉਹਨਾਂ ਦੀ ਲੋਕ ਸਭਾ 'ਚ ਗੱਲ ਕਰਨ ਦੀ ਇਹ ਜਿਹੜੀ ਹੈਗੀ ਡਿਊਟੀ ਬਣਦੀ ਹੈ। ਦੂਜੇ ਸਾਡੇ ਪੈਂਤੀ ਚਾਲੀ ਐਮਐਲਏ ਇੱਥੇ ਵਿਧਾਨ ਸਭਾ 'ਚ ਬੈਠੇ ਨੇ ਪੰਜਾਬ 'ਚ, ਉਹ ਕੋਈ ਗੱਲ ਕਿਸੇ ਗਰੀਬ ਵਰਗ ਦੇ ਬੱਚੇ ਦੀ ਨਹੀਂ ਕਰਦਾ, ਤਾਂ ਕਿ ਉਹਨਾਂ ਕੋਲੇ ਬਥੇਰਾ ਪੈਸਾ ਸਰਮਾਇਆ ਲੁੱਟਿਆ ਹੋਇਆ ਹੈ ਤੇ ਅੱਗੇ ਨੂੰ ਵੀ ਉਹ ਲੁੱਟ ਰਹੇ ਨੇ, ਤਾਂ ਕਰਕੇ ਉਹਨਾਂ ਨੂੰ ਕਿਸੇ ਦੀ ਸਾਰ ਨਹੀਂ ਹੈ। ਜੇਕਰ ਸਾਰ ਲਵੇਗਾ ਤਾਂ ਗਰੀਬੇ ਕੋਈ ਗਰੀਬ ਬੱਚਿਆਂ ਦੀ ਸਾਰ ਲੈ ਰਹੇਗਾ। ਇਸ ਕਰਕੇ ਅਸੀਂ ਸਾਰਾ ਜਿਹੜਾ ਹੈਗਾ ਅੱਜ ਕਹਿ ਰਹੇ ਨੇ, ਜ਼ੋਰਦਾਰ ਕਹਿ ਰਹੇ ਨੇ ਵੀ ਜਿਹੜਾ ਮਾਨਯੋਗ ਹਾਈ ਕੋਰਟ ਤੋਂ ਹੁਕਮ ਹੋਏ ਨੇ, ਆਰਡਰ ਹੋਏ ਨੇ, ਜਿਨ੍ਹਾਂ ਦੇ ਅਸੀਂ ਆ ਇੱਕ ਹਫ਼ਤਾ ਪਹਿਲਾਂ ਇੱਥੇ ਡਾਇਰੈਕਟਰ ਐਜੂਕੇਸ਼ਨ ਨੂੰ ਤੇ ਸੈਕਟਰੀ ਡਾਇਰੈਕਟਰ ਨੂੰ ਐਲੀਮੈਂਟਰੀ ਨੂੰ, ਸਾਰੇ ਡਾਇਰੈਕਟਰ ਨੂੰ ਅਸੀਂ ਇੱਕ ਮੰਗ ਪੱਤਰ ਦੇਣ ਗਏ ਸੀ, ਪਰ ਉੱਥੇ ਜਿਹੜਾ ਐਜੂਕੇਸ਼ਨ ਬੋਰਡ 'ਚ ਡੀਪੀਆਈ ਦਫ਼ਤਰ 'ਚ ਕਬੂਤਰ ਬੋਲ ਰਹੇ ਨੇ, ਕੋਈ ਵੀ ਸਾਡਾ ਮੰਗ ਪੱਤਰ ਲੈਣ ਵਾਲਾ ਵੀ ਨਹੀਂ ਸੀ। ਤਾਂ ਕਿ ਅਸੀਂ ਸਾਰਾ ਹੀ ਉਸ ਦਿਨ ਪ੍ਰੈਸ ਰਾਹੀਂ ਦੱਸਿਆ ਵੀ ਹੈ ਵੀ ਜਦੋਂ ਇੱਥੇ ਕੋਈ ਮੰਗ ਪੱਤਰ ਲੈਣ ਵਾਲਾ ਨਹੀਂ, ਸਾਡੀ ਸੁਣਨੇ ਵਾਲਾ ਕੋਈ ਨਹੀਂ, ਥੱਲੇ ਸਕੂਲਾਂ 'ਚ ਕੀ ਹਾਲ ਹੁੰਦਾ ਹੋਊਗਾ। ਜੋ ਤੁਸੀਂ ਹਕੀਕਤ ਦੇ ਰਹੇ, ਕਹਿਣੀ ਤੇ ਕਰਨੀ 'ਚ ਇੱਕ ਬਹੁਤ ਫਰਕ ਹੈ। ਆਹ ਹਾਥੀ ਦੇ ਦੰਦ ਜਿਵੇਂ ਕਹਿ ਲੈਂਦੇ, ਉਹ ਖਾਣ ਦੇ ਹੋਰ ਨੇ, ਦਿਖਾਣ ਦੇ ਹੋਰ ਨੇ। ਅੱਜ ਸਰਕਾਰਾਂ ਆ ਰਹੀਆਂ ਨੇ ਵਿੱਦਿਆ ਦੇ ਨਾਂ ਤੇ, ਅੱਜ ਸਰਕਾਰਾਂ ਚੱਲ ਰਹੀਆਂ ਨੇ ਹੈਲਥ ਦੇ ਨਾਂ ਤੇ, ਪਰ ਲੇਕਿਨ ਜੇ ਗਰਾਊਂਡ ਤੇ ਦੇਖੀਏ ਤਾਂ ਕੋਈ, ਚਾਹੇ ਉਹ ਹਸਪੀਟਲਾਂ ਦੀ ਅੱਜ ਹਾਲਤ ਦੇਖ ਲਓ, ਹਸਪੀਟਲਾਂ 'ਚ ਕੀ ਹਾਲਤ ਹੋਈ ਪਈ ਹੈ, ਸਕੂਲਾਂ 'ਚ ਕੀ ਹਾਲਤ ਹੋਈ ਪਈ ਹੈ, ਜਿੱਥੇ ਹਰ ਰੋਜ਼ ਅਸੀਂ ਖਬਰਾਂ ਦੇਖਦੇ ਨੇ ਤਿੰਨ ਤਿੰਨ ਟੀਚਰ ਹੈ, ਜਿਹੜਾ ਪੰਜ ਪੰਜ ਚਾਰ ਚਾਰ ਸੌ ਬੱਚਾ ਹੈ। ਚਾਹੇ ਗੱਲ ਉਹ ਕੁੰਬੜਾ ਸਕੂਲ ਦੀ ਕਰ ਲਈ, ਅਸੀਂ ਬਹੁਤ ਵੱਡੀ ਜਿਹੜੀ ਲੜਾਈ ਲੜ ਰਹੇ ਹਾਂ ਸਕੂਲ ਦੀ, ਕੋਈ ਐਮਐਲਏ, ਕੋਈ ਮੰਤਰੀ ਕੋਈ ਧਿਆਨ ਨਹੀਂ ਦੇ ਰਿਹਾ। ਅਸੀਂ ਮਿਲ ਮਿਲ ਕੇ ਵੀ ਥੱਕ ਚੁੱਕੇ ਵੀ ਸਕੂਲਾਂ ਦੀ ਹੋਂਦ ਨੂੰ ਬਚਾਓ, ਇਹ ਬੱਚਿਆਂ ਦੀ ਪੜ੍ਹਾਈ ਨੂੰ ਬਚਾਓ, ਪਰ ਸਰਕਾਰਾਂ ਜਿਹੜੀਆਂ ਅੱਖਾਂ ਤੋਂ ਅੰਨੀਆਂ, ਕੰਨਾਂ ਤੋਂ ਬੋਲੀਆਂ ਹੋ ਗਈਆਂ, ਜਿਹੜੀਆਂ ਸਾਡੀ ਸੁਣਦੇ ਨਹੀਂ। ਅੱਜ ਇਸੇ ਵਿਸ਼ੇ ਤੇ ਅਸੀਂ ਜਿਹੜਾ ਇਸ ਐਕਟ ਦੇ ਅਧੀਨ ਜਿਹੜੀ ਗੱਲ ਕਰ ਰਹੇ ਹਾਂ। ਜੇਕਰ ਸਾਨੂੰ ਨਾ ਇਹ ਸਰਕਾਰਾਂ ਨੇ ਲਾਗੂ ਕੀਤਾ, ਇਹ ਨਾ ਹੋ ਸਕੇ ਵੀ ਸਾਨੂੰ ਫੇਰ ਵੀ ਦੋ ਚਾਰ ਮਹੀਨੇ ਡੀਕ ਕਰਕੇ ਇਸ ਸਰਕਾਰ ਦੇ ਖਿਲਾਫ ਕੰਟੈਂਪਟ ਦਾਇਰ ਕਰਨੀ ਪਵੇ, ਤਾਂ ਕਿ ਹਾਈ ਕੋਰਟ ਦੇ ਜਿਹੜੇ ਆਗੂ ਨਾ ਜਿਹੜੇ ਹੁਕਮ ਜੇ ਲਾਗੂ ਹੋਏ ਤਾਂ ਅਸੀਂ ਆਰਟੀਆਈ 'ਚ ਰਿਕਾਰਡ ਵੀ ਲਵਾਂਗੇ, ਕਿੰਨੇ ਜਿਹੜੀਆਂ ਨਵੀਆਂ ਐਡਮਿਸ਼ਨਾਂ ਹੋਈਆਂ, ਕਿੰਨੇ ਸਕੂਲਾਂ ਨੇ ਭਰਤੀ ਕਰੇ ਬੱਚੇ। ਜੇਕਰ ਨਹੀਂ ਕਰਦੇ ਤਾਂ ਇਹਦੇ ਖਿਲਾਫ ਅਸੀਂ ਇਹ ਜਿਹੜੇ ਹਾਈ ਕੋਰਟ ਦੇ ਆਰਡਰ ਹੈ, ਇਹਨਾਂ ਨੂੰ ਕੰਡੈਮਡ ਦੀ ਤਿਆਰੀ ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।